ਸਿੱਖਾਂ ਵਿੱਚ ਵੀ ਇੱਕ ਪ੍ਰੋਗਰਾਮ ਹੁੰਦਾ ਸੀ ਬੱਚੇ ਲਈ, ਛੋਟੇ ਬੱਚੇ ਲਈ ਨਾ ਇੱਕ ਪ੍ਰੋਗਰਾਮ ਹੁੰਦਾ ਸੀ ਸਿੱਖਾਂ 'ਚ। ਸਾਰਾ ਸ਼ਰੀਕਾ, ਸਾਰੇ ਰਿਸ਼ਤੇਦਾਰੀ ਇਕੱਠੀ ਕਰਕੇ ਇੱਕ ਦਿਨ ਇਦਾਂ ਦਾ ਆਉਂਦਾ ਸੀ ਜਦੋਂ ਬੱਚੇ ਨੂੰ ਪੱਗ ਬੰਨ੍ਹਾਈ ਜਾਂਦੀ ਸੀ। ਸਾਰਾ ਸ਼ਰੀਕਾ, ਸਾਰੇ ਰਿਸ਼ਤੇਦਾਰ ਆਉਂਦੇ ਸੀ, ਸਾਰਾ ਪਿੰਡ ਆਉਂਦਾ ਸੀ। ਫਿਰ ਬੱਚੇ ਦੀ ਦਸਤਾਰ ਬੰਦੀ ਕਰਾਈ ਜਾਂਦੀ ਸੀ। ਤੇ ਮੈਂ ਸਿੱਖੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰ ਦੇਣੀ ਚਾਹੁੰਦਾ, ਵਿਆਹ ਭਾਵੇਂ ਛੋਟਾ ਕਰ ਲਿਆ ਕਰੋ, ਪਰ ਮੁੰਡਿਆਂ ਦੀਆਂ ਦਸਤਾਰ ਬੰਦੀਆਂ ਪੂਰੇ ਜ਼ੋਰ ਸ਼ੋਰ ਨਾਲ ਕਰਿਆ ਕਰੋ। ਪੱਗ ਬਣਾਈ, ਪੱਗ ਇਹ ਬਣਾਈ ਦੀ ਹੁੰਦੀ ਹੈ। ਕਿਉਂ? ਸਾਰੇ ਸ਼ਰੀਕੇ 'ਚ, ਸਾਰੇ ਪਿੰਡ 'ਚ, ਸਾਰੇ ਇਲਾਕੇ 'ਚ, ਸਾਰੇ ਰਿਸ਼ਤੇਦਾਰਾਂ 'ਚ ਖੜਾ ਕਰਕੇ ਬੱਚਾ ਜਦੋਂ 10 ਸਾਲ ਦਾ ਸਟੇਜ ਤੇ ਚਾੜੋਗੇ, ਜੈਕਾਰਿਆਂ ਦੇ ਨਾਲ ਪੱਗ ਬਣਾਓਗੇ, ਸਾਰੇ ਇਲਾਕੇ ਨੂੰ ਖਵਾਓਗੇ, ਪਿੰਡ ਨੂੰ ਖਵਾਓਗੇ, ਲੱਗ ਜੂ ਲੱਖ 2 ਲੱਖ ਰੁਪਈਆ, ਕੋਈ ਪਰਵਾਹ ਨਹੀਂ, ਪਰ ਬੱਚਾ ਸਾਰੀ ਜ਼ਿੰਦਗੀ ਉਹ ਫੰਕਸ਼ਨ ਵੀ ਯਾਦ ਰੱਖੂ ਤੇ ਪੱਗ ਲਾਹੁਣ ਲੱਗਿਆਂ 100 ਵਾਰੀ ਸੋਚੂ, ਇੰਨੇ ਲੋਕਾਂ 'ਚ ਬੰਨ੍ਹੀ ਸੀ, ਵੀਡੀਓ ਬਣਾਈ ਸੀ, ਫੋਟੋਆਂ ਖਿੱਚੀਆਂ ਸੀ। ਬੰਨ੍ਹੋ, ਥਾਂ ਥਾਂ ਤੇ ਲਾਓ ਘਰ 'ਚ ਦਸਤਾਰਬੰਦੀ ਦੀਆਂ ਫੋਟੋਆਂ। ਵਿਆਹ ਦੇ ਫੰਕਸ਼ਨ ਤੋਂ ਜ਼ਿਆਦਾ ਜ਼ਰੂਰੀ ਬੱਚੇ ਦੀ ਦਸਤਾਰਬੰਦੀ ਚਾਹੀਦੀ। ਮੈਂ ਪਰਸੋਂ ਵੀ ਕਹਾਂਗਾ, ਹਰ ਸਟੇਜ ਤੇ ਬੋਲਣਾ ਮੇਰਾ ਜੀ ਕਰਦਾ ਵੀ ਜੇ ਤੁਸੀਂ, ਬੱਚੇ ਦੀ ਵੀ ਇੱਕ ਈਗੋ ਹੁੰਦੀ ਹੈ ਗੁਰਮੁਖੋ, ਈਗੋ ਹੁੰਦੀ ਹੈ ਨਿਆਣੇ ਦੀ ਵੀ। ਬੱਚਾ ਭੁੱਲਦਾ। ਅੱਬਾ ਮੈਨੂੰ ਅੱਜ ਇੱਕ ਨੌਜਵਾਨ ਮਿਲਿਆ, ਭਾਈ ਸਾਹਿਬ, ਮੈਂ ਕਿਹਾ ਹਾਂ, 18-19 ਸਾਲ ਦਾ ਸੀ, ਕਹਿੰਦਾ ਆਸਟ੍ਰੇਲੀਆ ਜਾਣਾ ਹੈ। ਮੈਂ ਕਿਹਾ ਠੀਕ ਹੈ, ਤੁਹਾਨੂੰ ਪਤਾ ਤੁਸੀਂ ਮੇਰਾ ਨਾਂ ਰੱਖਿਆ ਸੀ? ਮੈਂ ਕਿਹਾ ਤੇਰਾ ਨਾਂ ਮੈਂ ਕੀ ਰੱਖਿਆ ਸੀ? ਕਹਿੰਦਾ ਸੁਖਮਨ ਸਿੰਘ। ਕਿੰਨੇ ਸਾਲ ਪਹਿਲਾਂ? ਕਹਿੰਦਾ 19 ਸਾਲ ਪਹਿਲਾਂ। ਉਹਨੂੰ ਇਹ ਮਾਣ ਹੈ ਵੀ ਮੇਰਾ ਨਾਂ ਭਾਈ ਸਾਹਿਬ ਨੇ ਰੱਖਿਆ, ਤੁਸੀਂ ਰੱਖਿਆ ਸੀ। ਇਸੇ ਤਰ੍ਹਾਂ ਜਿਹਦੀ ਪੱਗ ਬੰਨ੍ਹਵਾ ਦਿਓਗੇ ਨਾ, ਉਹ ਵੀ ਨਹੀਂ ਭੁੱਲਦਾ। ਤੇ ਦਸਤਾਰਬੰਦੀ ਬੱਚੇ ਦੀ ਟੌਰ ਨਾਲ ਕਰਾਈ ਦੀ ਹੈ ਪੂਰਾ, ਭਾਵੇਂ ਉਦੋਂ ਪਹਿਲਾਂ ਬੰਨ੍ਹੇ, ਚਾਹੇ ਜਿਵੇਂ ਮਰਜ਼ੀ ਹੋਵੇ, ਪਰ ਦਸਤਾਰ ਜਦੋਂ ਪਬਲਿਕ ਦੇ ਵਿੱਚ ਬੱਝਦੀ ਹੈ, ਬੱਚਾ ਭੁੱਲਦਾ ਨਹੀਂ। ਉਹਨੂੰ ਪਤਾ ਹੈ, ਉਹਦੀ ਈਗੋ ਟ੍ਰਿਗਰ ਹੁੰਦੀ ਹੈ, ਜਦੋਂ ਖੋਲੂੰਗਾ ਤੇ ਲੋਕ ਕਹਿਣਗੇ ਤੇਰੇ ਲਈ ਤੇ ਏਡਾ ਫੰਕਸ਼ਨ ਕੀਤਾ ਸੀ। ਜਿੱਦਣ ਜੈਨੀ ਬਣਦਾ ਨਾ ਕੋਈ ਜੈਨੀ, ਆ ਜਿਹੜੇ ਦਿਗੰਬਰ, ਸਿਤੰਬਰ ਕਹਿੰਦੇ ਨੇ ਉਹਨਾਂ ਨੂੰ, ਚਿੱਟੇ ਕੱਪੜੇ ਪਾਉਂਦੇ ਨੇ ਸਿਤੰਬਰ, ਤੇ ਉਦਣ ਇੱਕ ਫੰਕਸ਼ਨ ਕੀਤਾ ਜਾਂਦਾ ਹੈ, ਵਿਆਹ ਵਾਂਗੂ ਬੀਬੀਆਂ ਮਹਿੰਦੀਆਂ ਲਾਉਂਦੀਆਂ, ਤਿਆਰ ਹੁੰਦੀਆਂ, ਕੱਪੜੇ ਪਾਉਂਦੀਆਂ, ਫਿਰ ਉਹ ਫੁੰਮਣ ਜਿਹਾ ਹੱਥ 'ਚ ਫੜਨਾ ਹੁੰਦਾ ਨਾ, ਜਦੋਂ ਸਾਰਾ ਇਲਾਕਾ ਸੱਦ ਕੇ ਵੱਡਾ ਸਮਾਗਮ ਹੁੰਦਾ ਹੈ, ਉਦਣ ਉਹ ਘਰ ਛੱਡਦੇ ਆ, ਉਹ ਭੁੱਲਦੇ ਨਹੀਂ ਫਿਰ। ਤੇ ਅਸੀਂ ਆਪਣੇ ਬੱਚੇ ਦਾ ਵਿਆਹ ਛੋਟਾ ਕਰ ਲਿਆ ਕਰੋ, ਕੋਈ ਪਰਵਾਹ ਨਹੀਂ। ਵਿਆਹ ਤੇ ਬਿਲਕੁਲ ਖਰਚਾ ਭਾਵੇਂ ਨਾ ਕਰੋ, ਪਰ ਦਸਤਾਰਬੰਦੀ ਤੇ ਬਹੁਤ ਜ਼ਰੂਰੀ ਖਰਚਾ ਕਰਨਾ।
ਦੁਨੀਆ ਨੂੰ ਦੱਸਣਾ ਪੁੱਤ ਦੀ ਦਸਤਾਰਬੰਦੀ ਕਰਨ ਲੱਗੇ ਆਂ। ਤੇ ਬੱਚੇ ਦੀ ਦਸਤਾਰਬੰਦੀ ਹੋਣੀ ਵੀ 10 ਸਾਲ ਦੇ ਦੀ ਚਾਹੀਦੀ ਹੈ। 10 ਸਾਲ ਦਾ ਹੋਵੇ, 12 ਸਾਲ ਦਾ ਹੋਵੇ। ਬਹੁਤੇ ਛੋਟੇ ਬੱਚੇ ਦੀ ਉਹਨੂੰ ਪਤਾ ਨਹੀਂ ਲੱਗਦਾ, ਫਿਰ ਛੋਟੇ ਨੂੰ ਤੇ ਚੇਤਾ ਵੀ ਨਹੀਂ ਰਹਿਣਾ ਵੀ ਮੇਰੀ ਦਸਤਾਰਬੰਦੀ ਕਰਾਈ ਸੀ ਤੁਸੀਂ। ਜ਼ਿਆਦਾ ਛੋਟੇ ਬੱਚੇ ਨੂੰ ਨਹੀਂ ਦਸਤਾਰਬੰਦੀ। ਦਸਤਾਰਬੰਦੀ ਕਰਾਇਆ, ਬੰਨ੍ਹ ਭਾਵੇਂ ਛੋਟਾ ਹੀ ਲਵੇ, ਪਰ ਜਿਹੜੀ ਸਾਰਿਆਂ ਦੇ ਵਿੱਚ ਤੁਸੀਂ ਪੱਗ ਬਣਾਉਣੀ ਹੈ, ਉਹ ਤੁਸੀਂ ਬਣਾਉਣੀ ਹੈ 12 ਸਾਲ ਦੀ ਉਮਰ ਵਿੱਚ। ਸਾਡੇ ਮਜ਼ਾਕ ਜਦੋਂ ਸਾਡਿਆਂ ਪਰਿਵਾਰਾਂ 'ਚ ਹੁੰਦਾ ਸੀ, ਮੈਂ ਉੱਥੇ ਗਿਆ ਰਾੜਾ ਸਾਹਿਬ, ਮੇਰੇ ਪੱਗ ਬਣਾਤੀ। ਮੈਂ ਪਟਕਾ ਬੰਨ੍ਹਦਾ ਸੀ ਸਿਰ ਤੇ, ਤੇ ਸਿਰ ਤੇ ਦਸਤਾਰ ਬੱਝ ਗਈ। ਸਾਡਿਆਂ ਘਰਾਂ 'ਚ ਕਦੇ ਇਦਾਂ ਨਹੀਂ ਸੀ ਹੁੰਦਾ, ਮੁੰਡੇ ਪਟਕੇ ਬੰਨ੍ਹਦੇ ਸੀ, ਪਟਕੇ। ਤੇ ਜਦੋਂ ਦਸਤਾਰ ਬੰਨ੍ਹਦਾ ਸੀ, ਆਪੇ ਨਹੀਂ ਸੀ ਬੰਨ੍ਹਣ ਲੱਗਦਾ, ਦਸਤਾਰ ਬੰਦੀ ਹੁੰਦੀ ਸੀ, ਫੇਰ ਪੱਗ ਬੰਨ੍ਹਦਾ ਹੁੰਦਾ ਸੀ। ਤੇ ਮੈਂ ਆਪਣੇ ਉੱਥੇ ਮੇਰੇ ਬਣਾਤੀ, ਮੈਂ ਪੱਗ ਬੰਨ੍ਹ ਲਈ। ਤੇ ਮੇਰੇ ਨਾਨਕੇ ਇਸ ਗੱਲੋਂ ਰੁੱਸੇ ਰਹੇ ਵੀ ਤੁਸੀਂ ਇਹਦੀ ਪੱਗ ਬਣਾਈ ਹੋਈ ਨਹੀਂ, ਤੁਸੀਂ ਸਾਨੂੰ ਸੱਦਿਆ ਹੀ ਨਹੀਂ, ਸਾਨੂੰ ਦਸਤਾਰ ਬੰਦੀ। ਕਹਿੰਦੇ ਉਹਨਾਂ ਨੇ ਬੰਨ੍ਹਤੀ, ਬਸ ਬੰਨ੍ਹਤੀ, ਫਿਰ ਉੱਥੇ ਅਸੀਂ ਕੀ ਕਹਿੰਦੇ। ਮਤਲਬ ਦਸਤਾਰ ਬੰਦੀ ਦੀ ਇੱਕ ਸਪੈਸ਼ਲ ਰਸਮ ਹੁੰਦੀ ਹੈ ਤੇ ਤੁਹਾਨੂੰ ਤੁਹਾਡੇ ਨਿਆਣਿਆਂ ਵਾਸਤੇ ਕਰਨੀ ਚਾਹੀਦੀ ਹੈ, ਸਪੈਸ਼ਲ ਕਰਿਆ ਕਰੋ। ਤੇ ਬੱਚੇ ਪ੍ਰੋਪਰ ਉਹਦਾ ਇੱਕ ਸਮਾਗਮ ਕਰੋ, 2-4 ਲੱਖ ਰੁਪਈਆ ਵੀ ਲੱਗਦਾ ਲਾਓ।